tarn taran ਦੇ ਪਿੰਡ ਬ੍ਰਹਮਪੁਰਾ ਵਿਖੇ ਅੱਜ ਦੁਪਹਿਰ ਵੇਲੇ ਵੱਡੀ ਦਿਲ ਨੂੰ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ, ਜਿੱਥੇ ਸੜਕ ਦੇ ਕੰਢੇ ਉੱਤੇ ਇੱਕ ਨਵ ਜੰਮੇ ਮੁੰਡੇ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਨੂੰ ਕੱਪੜੇ ਦੇ ਵਿੱਚ ਲਪੇਟਿਆ ਗਿਆ ਸੀ। ਪਿੰਡ ਵਾਸੀਆਂ ਦੇ ਮੁਤਾਬਕ ਕੁੱਤੇ ਇਸ ਨਵ ਜੰਮੇ ਬੱਚੇ ਨੂੰ ਨੋਚ ਰਹੇ ਸਨ। ਪਹਿਲਾਂ ਤਾਂ ਉਹਨਾਂ ਨੂੰ ਲੱਗਾ ਕਿ ਸ਼ਾਇਦ ਕੋਈ ਅ, ਜਾਨਵਰ ਅ, ਹੈ ਜਿਸ ਨੂੰ ਇਹ ਨੋਚ ਕੇ ਖਾ ਰਹੇ ਨੇ, ਪਰ ਜਦੋਂ ਨੇੜੇ ਜਾ ਕੇ ਦੇਖਿਆ ਤੇ ਇਹ ਨਵ ਜੰਮਿਆ ਮੁੰਡਾ ਸੀ, ਜਿਸ ਨੂੰ ਅ, ਕੁੱਤਿਆਂ ਵੱਲੋਂ ਖਾਧਾ ਗਿਆ ਔਰ ਧੜ ਤੋਂ ਸਿਰ ਵੱਖ ਕਰ ਦਿੱਤਾ। ਸੋ ਇਹ ਤਾਂ ਪਿੰਡ ਦੇ ਵਿੱਚ ਜਿਵੇਂ ਹੀ ਖਬਰ ਫੈਲਦੀ ਹੈ ਤਾਂ ਸਾਰੇ ਪਿੰਡ ਦੇ ਲੋਕ ਮੌਕੇ ਤੇ ਪਹੁੰਚਦੇ ਨੇ, ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ ਹੈ। ਬੇਹੱਦ ਹੀ ਅ, ਦਿਲ ਨੂੰ ਵਲੂੰਧਰ ਵਾਲੀ ਖਬਰ ਹੈ, ਕਿਉਂਕਿ ਅ, ਇੱਕ ਮਾਂ ਜਿਸ ਨੇ ਆਪਣੇ ਜਿਗਰ ਦੇ ਟੁਕੜੇ ਨੂੰ ਇਸ ਤਰ੍ਹਾਂ ਸੜਕ ਦੇ ਕਿਨਾਰੇ ਸੁੱਟ ਦਿੱਤਾ, ਅ, ਜੋ ਕਿ ਹੈਵਾਨੀਅਤ ਦਾ ਸਬੂਤ ਪੇਸ਼ ਕਰਦੀ ਹੈ। ਫਿਲਹਾਲ ਅ, ਲੋਕਾਂ ਵੱਲੋਂ ਸੰਬੰਧਿਤ ਬੱਚੇ ਦੀ ਮਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਔਰ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅ, ਬੱਚੇ ਨੂੰ ਜੋ ਵੀ ਇੱਥੇ ਸੁੱਟ ਕੇ ਗਿਆ ਹੈ ਉਸ ਦੀ ਪਹਿਚਾਣ ਹੋ ਸਕੇ ਔਰ ਉਸ ਤੱਕ ਪਹੁੰਚ ਕੀਤੀ ਜਾ ਸਕੇ। ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਵੱਲੋਂ ਸ਼ਿਕਾਇਤ ਦਰਜ ਅ, ਕੀਤੀ ਗਈ ਹੈ ਔਰ ਅਗਲੇ ਤੇ ਅੱਗੇ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਵੀ ਆਖੀ ਜਾ ਰਹੀ ਹੈ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari. tarn taran ਦੇ ਪਿੰਡ ਬ੍ਰਹਮਪੁਰਾ ਵਿਖੇ ਅੱਜ ਦੁਪਹਿਰ ਵੇਲੇ ਵੱਡੀ ਦਿਲ ਨੂੰ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ, ਜਿੱਥੇ ਸੜਕ ਦੇ ਕੰਢੇ ਉੱਤੇ ਇੱਕ ਨਵ ਜੰਮੇ ਮੁੰਡੇ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਨੂੰ ਕੱਪੜੇ ਦੇ ਵਿੱਚ ਲਪੇਟਿਆ ਗਿਆ ਸੀ। ਪਿੰਡ ਵਾਸੀਆਂ ਦੇ ਮੁਤਾਬਕ ਕੁੱਤੇ ਇਸ ਨਵ ਜੰਮੇ ਬੱਚੇ ਨੂੰ ਨੋਚ ਰਹੇ ਸਨ। ਪਹਿਲਾਂ ਤਾਂ ਉਹਨਾਂ ਨੂੰ ਲੱਗਾ ਕਿ ਸ਼ਾਇਦ ਕੋਈ ਅ, ਜਾਨਵਰ ਅ, ਹੈ ਜਿਸ ਨੂੰ ਇਹ ਨੋਚ ਕੇ ਖਾ ਰਹੇ ਨੇ, ਪਰ ਜਦੋਂ ਨੇੜੇ ਜਾ ਕੇ ਦੇਖਿਆ ਤੇ ਇਹ ਨਵ ਜੰਮਿਆ ਮੁੰਡਾ ਸੀ, ਜਿਸ ਨੂੰ ਅ, ਕੁੱਤਿਆਂ ਵੱਲੋਂ ਖਾਧਾ ਗਿਆ ਔਰ ਧੜ ਤੋਂ ਸਿਰ ਵੱਖ ਕਰ ਦਿੱਤਾ। ਸੋ ਇਹ ਤਾਂ ਪਿੰਡ ਦੇ ਵਿੱਚ ਜਿਵੇਂ ਹੀ ਖਬਰ ਫੈਲਦੀ ਹੈ ਤਾਂ ਸਾਰੇ ਪਿੰਡ ਦੇ ਲੋਕ ਮੌਕੇ ਤੇ ਪਹੁੰਚਦੇ ਨੇ, ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ ਹੈ। ਬੇਹੱਦ ਹੀ ਅ, ਦਿਲ ਨੂੰ ਵਲੂੰਧਰ ਵਾਲੀ ਖਬਰ ਹੈ, ਕਿਉਂਕਿ ਅ, ਇੱਕ ਮਾਂ ਜਿਸ ਨੇ ਆਪਣੇ ਜਿਗਰ ਦੇ ਟੁਕੜੇ ਨੂੰ ਇਸ ਤਰ੍ਹਾਂ ਸੜਕ ਦੇ ਕਿਨਾਰੇ ਸੁੱਟ ਦਿੱਤਾ, ਅ, ਜੋ ਕਿ ਹੈਵਾਨੀਅਤ ਦਾ ਸਬੂਤ ਪੇਸ਼ ਕਰਦੀ ਹੈ। ਫਿਲਹਾਲ ਅ, ਲੋਕਾਂ ਵੱਲੋਂ ਸੰਬੰਧਿਤ ਬੱਚੇ ਦੀ ਮਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਔਰ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅ, ਬੱਚੇ ਨੂੰ ਜੋ ਵੀ ਇੱਥੇ ਸੁੱਟ ਕੇ ਗਿਆ ਹੈ ਉਸ ਦੀ ਪਹਿਚਾਣ ਹੋ ਸਕੇ ਔਰ ਉਸ ਤੱਕ ਪਹੁੰਚ ਕੀਤੀ ਜਾ ਸਕੇ। ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਵੱਲੋਂ ਸ਼ਿਕਾਇਤ ਦਰਜ ਅ, ਕੀਤੀ ਗਈ ਹੈ ਔਰ ਅਗਲੇ ਤੇ ਅੱਗੇ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਵੀ ਆਖੀ ਜਾ ਰਹੀ ਹੈ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari. tarn taran ਦੇ ਪਿੰਡ ਬ੍ਰਹਮਪੁਰਾ ਵਿਖੇ ਅੱਜ ਦੁਪਹਿਰ ਵੇਲੇ ਵੱਡੀ ਦਿਲ ਨੂੰ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ, ਜਿੱਥੇ ਸੜਕ ਦੇ ਕੰਢੇ ਉੱਤੇ ਇੱਕ ਨਵ ਜੰਮੇ ਮੁੰਡੇ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਨੂੰ ਕੱਪੜੇ ਦੇ ਵਿੱਚ ਲਪੇਟਿਆ ਗਿਆ ਸੀ।
ਪਿੰਡ ਵਾਸੀਆਂ ਦੇ ਮੁਤਾਬਕ ਕੁੱਤੇ ਇਸ ਨਵਜੰਮੇ ਬੱਚੇ ਨੂੰ ਨੋਚ ਰਹੇ ਸਨ। ਪਹਿਲਾਂ ਤਾਂ ਉਹਨਾਂ ਨੂੰ ਲੱਗਾ ਕਿ ਸ਼ਾਇਦ ਕੋਈ ਅ, ਜਾਨਵਰ ਅ, ਹੈ ਜਿਸ ਨੂੰ ਇਹ ਨੋਚ ਕੇ ਖਾ ਰਹੇ ਨੇ, ਪਰ ਜਦੋਂ ਨੇੜੇ ਜਾ ਕੇ ਦੇਖਿਆ ਤੇ ਇਹ ਨਵਜੰਮਿਆ ਮੁੰਡਾ ਸੀ ਜਿਸ ਨੂੰ ਅ, ਕੁੱਤਿਆਂ ਵੱਲੋਂ ਖਾਧਾ ਗਿਆ ਔਰ ਧੜ ਤੋਂ ਸਿਰ ਵੱਖ ਕਰ ਦਿੱਤਾ। ਸੋ ਇਹ ਤਾਂ ਪਿੰਡ ਦੇ ਵਿੱਚ ਜਿਵੇਂ ਹੀ ਖਬਰ ਫੈਲਦੀ ਹੈ ਤਾਂ ਸਾਰੇ ਪਿੰਡ ਦੇ ਲੋਕ ਮੌਕੇ ਤੇ ਪਹੁੰਚਦੇ ਨੇ, ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ ਹੈ। ਬੇਹੱਦ ਹੀ ਅ, ਦਿਲ ਨੂੰ ਵਲੂੰਧਰ ਵਾਲੀ ਖਬਰ ਹੈ, ਕਿਉਂਕਿ ਅ, ਇੱਕ ਮਾਂ ਜਿਸਨੇ ਆਪਣੇ ਜਿਗਰ ਦੇ ਟੁਕੜੇ ਨੂੰ ਇਸ ਤਰ੍ਹਾਂ ਸੜਕ ਦੇ ਕਿਨਾਰੇ ਸੁੱਟ ਦਿੱਤਾ, ਅ, ਜੋ ਕਿ ਹੈਵਾਨੀਅਤ ਦਾ ਸਬੂਤ ਪੇਸ਼ ਕਰਦੀ ਹੈ। ਫਿਲਹਾਲ ਅ, ਲੋਕਾਂ ਵੱਲੋਂ ਸੰਬੰਧਿਤ ਬੱਚੇ ਦੀ ਮਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਔਰ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅ, ਬੱਚੇ ਨੂੰ ਜੋ ਵੀ ਇੱਥੇ ਸੁੱਟ ਕੇ ਗਿਆ ਹੈ ਉਸ ਦੀ ਪਹਿਚਾਣ ਹੋ ਸਕੇ ਔਰ ਉਸ ਤੱਕ ਪਹੁੰਚ ਕੀਤੀ ਜਾ ਸਕੇ। ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਵੱਲੋਂ ਸ਼ਿਕਾਇਤ ਦਰਜ ਅ, ਕੀਤੀ ਗਈ ਹੈ ਔਰ ਅਗਲੇ ਤੇ ਅੱਗੇ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਵੀ ਆਖੀ ਜਾ ਰਹੀ ਹੈ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari.